ਨਿਹੰਗ ਸਿੰਘ ਜਥੇਬੰਦੀਆਂ ਪਹੁੰਚ ਗਏ ਨੇ ਲੜਕੀ ਨੂੰ ਇਨਸਾਫ ਦਿਵਾਉਣ ਦੇ ਵਾਸਤੇ। ਕਾਫੀ ਲੰਮੇ ਸਮੇਂ ਤੋਂ ਜਿਹੜਾ ਹੈਗਾ ਇਹ ਕੁੜੀ ਜਿਹੜੀ ਹੈਗੀ ਆ ਆਪਣੇ ਸਹੁਰਾ ਪਰਿਵਾਰ ਤੋਂ ਬਾਹਰ ਜਾ ਰਹੀ ਸੀਗੀ, ਕਿਉਂਕਿ ਕਹਿੰਦੇ ਇਹਦੇ ਇਲਜ਼ਾਮ ਨੇ ਕੁੜੀ ਦੇ ਕਿ ਸਹੁਰਾ ਪਰਿਵਾਰ ਨੇ ਜਿਹੜਾ ਇਹਨੂੰ ਘਰੋਂ ਕੱਢ ਦਿੱਤਾ ਹੈ। ਚਾਰ ਸਾਲ ਦੀ ਬੱਚੀ ਹੈ ਇਸ ਕੁੜੀ ਕੋਲੇ। ਅੱਜ ਆ ਇਹ ਲੜਕੀ, ਇਹ ਦੇਖ ਸਕਦੇ ਹੋ ਤੁਸੀਂ, ਇਹਨੂੰ ਰੋਕਿਆ ਜਾ ਰਿਹਾ ਇਸ ਕੁੜੀ ਨੂੰ ਧੱਕੇ ਦੇ ਨਾਲ। ਕੌਣ ਨੇ ਇਹ ਰੋਕਿਆ ਜਾ ਰਿਹਾ ਹੈ? ਨਿਹੰਗ ਸਿੰਘ ਜਥੇਬੰਦੀਆਂ। ਕੁੜੀ ਟੱਪ ਗਈ ਆਪਣੇ ਆਪਣੇ ਘਰ ਦੇ ਵਿੱਚ, ਆਪਣੇ
ਪੁੱਛ ਕੇ ਆਇਆ, ਅਸੀਂ ਪੁੱਛ ਕੇ ਆਇਆ।
ਨਾਲ ਖੜੇ ਉਹਦਾ ਹੱਕ ਦਿਵਾਣ ਆਏ।
ਜੇ ਕੱਲ ਨੂੰ ਤੇਰੇ ਨਾਲ ਵੀ ਹੁੰਦੀ ਤਾਂ ਤੇਰੇ ਨਾਲ ਵੀ ਖੜਾਂਗੇ, ਅਸੀਂ ਤਾਂ ਤੇਰੇ ਨਾਲ ਤੇਰੇ ਨਾਲ ਵੀ ਖੜਾਂਗੇ।
ਦਾੜੀ ਕਤਰਾ, ਦਾੜੀ ਕਤਰਾ ਚਾਹੀਦਾ, ਉਹਨੂੰ ਵੀ ਹਟਾਓ, ਉਹਨੂੰ ਵੀ ਹਟਾਓ, ਕੁੜਤੇ ਦਾ ਮਾਰਦਾ ਸਾਨੂੰ ਧੱਕੇ ਦੇ ਦੇ ਕਰਦੇ ਨੇ ਬਾਪ ਉਹਨਾਂ ਨੂੰ ਵੀ ਹਟਾਓ।
ਵਿੱਚ ਤੂੰ ਵਿੱਚ ਜਾਂਦੀ ਕੀ ਕਰਨਾ ਬੇਬੇ ਫਿਰ? ਲੈ।
ਆਹ ਇਕੱਠ ਦੇਖ ਲਓ ਤੁਸੀਂ, ਪਿੰਡ ਦਾ ਇਕੱਠ ਹੋ ਗਿਆ। ਸੋ ਮੁਹੱਲੇ ਦੇ ਵਿੱਚ ਆਹ ਦੇਖੋ ਸਾਰਾ ਇਹ ਪਰਿਵਾਰ ਦਾ ਜਿਹੜਾ ਕੋਈ ਕਹਿ ਰਿਹਾ ਕੌਣ ਸੀ ਪਰਿਵਾਰ ਦਾ ਕੋਈ ਬੰਦਾ।
ਇੰਦਰ ਕੌਰ ਜੀ।
ਬਾਬਾ ਜੀ ਜੋ ਇਹ ਬਾਬਾ ਜੀ ਨੂੰ ਬੁਲਾਇਆ, ਤੁਸੀਂ ਬੁਲਾਇਆ ਇਹਨਾਂ ਨੂੰ?
ਹਾਂਜੀ, ਮੈਂ ਆਪਣੀ ਜਥੇਬੰਦੀ ਹੈ ਜਿਹੜੀ ਆਪਣੀ ਅਦਲਾ ਬਦਲਾ ਦਲ, ਮੈਂ ਆਪਣੀ ਮਦਦ ਵਾਸਤੇ ਬੁਲਾਇਆ ਹੈਗਾ ਜੀ।
ਕੀ ਧੱਕਾ ਹੋਇਆ ਤੁਹਾਨੂੰ?
ਮੇਰੇ ਨਾਲ ਧੱਕਾ ਹੋ ਰਿਹਾ। ਪਹਿਲਾਂ ਤਾਂ ਇੱਕ ਨਜਾਇਜ਼ ਪਰਚਾ ਪਾਇਆ ਜੀ ਮੇਰਾ ਮੇਰੇ ਤੇ ਇਹਨਾਂ ਨੇ, ਮੇਰੀ ਨਣਦਾਂ ਨੇ, ਵੀ ਇਹਨੇ ਵੀ ਸਾਡਾ ਭਾਈ ਸਰਪੇ ਦੇ ਕੇ ਮਾਰਿਆ ਗਾ। ਮੈਂ ਨਹੀਂ ਮਾਰਿਆ ਜੀ, ਉਹਨੇ ਜ਼ਮੀਨ ਦੇ ਲਾਲਚ ਪਿੱਛੇ ਆਪ ਮਾਰਿਆ ਗਾ। ਮੈਂ ਜੇਲ੍ਹ ਵੀ ਕੱਟ ਕੇ ਆਈ ਜੀ ਬੱਚੀ ਨਾਲ ਪੈਂਤੀ ਦਿਨਾਂ ਤੇ ਹੁਣ ਮੈਂ ਜਦੋਂ ਬਾਹਰ ਆਈ ਹਾਂ ਤੇ ਮੇਰੇ ਘਰ ਤੇ ਕਬਜ਼ਾ ਕਰਕੇ ਬੈਠ ਗਏ।
ਅੱਜ ਤੁਸੀਂ ਕਿੱਥੇ ਜਾ ਰਹੇ ਹੋ ਹੁਣ? ਕੀ
ਮੈਂ ਆਪਣੇ ਘਰ ਜਾ ਰਹੀ ਹਾਂ ਜੀ।
ਤੁਹਾਨੂੰ ਇਨਸਾਫ ਦਿਵਾਉਣਗੇ?
ਮੈਨੂੰ ਇਨਸਾਫ ਵਾਸਤੇ ਮੈਂ ਆਪਣੇ ਘਰ ਲੈ ਕੇ ਜਾ ਰਹੀ ਹਾਂ।
ਆ ਦੇਖੋ, ਇਹ ਹੱਕ ਦਿਵਾਉਣਾ ਚਾਹੀਦਾ ਸਰਕਾਰਾਂ ਨੂੰ। ਪੰਜਾਬ ਪੁਲਿਸ ਅੱਗੇ ਰਿਕਵੈਸਟ ਆ, ਕਿਉਂਕਿ ਤੁਸੀਂ ਸਾਨੂੰ ਕਹਿ ਤੇ ਰਹੇ ਜੋ ਗਲਤ ਆ। ਜਿਹੜੀਆਂ ਧੀਆਂ ਬੇਕਾਰ ਕਰੀਆਂ ਗਈਆਂ, ਘਰ ਬੂਹੇ ਵਿੱਚੋਂ ਕੱਢੀਆਂ ਗਈਆਂ, ਉਹ ਫਰਜ਼ ਕਿੰਨਾ ਦਾ ਵਾ? ਪੰਜਾਬ ਪੁਲਿਸ ਦੀ ਰਿਕਵੈਸਟ ਆ ਕਿ ਧੀਆਂ ਵਸਾਓ ਵੀ। ਅਸੀਂ ਹੁਣ ਆਨੇ ਆ, ਸਾਡੇ ਹੀ ਇਹੋ ਕੰਮ ਕਰਦੇ ਵੀ ਧੀਆਂ ਨੂੰ ਜਦੋਂ ਵਿਆਹ ਕੇ ਲਿਆਂਦਾ, ਫਿਰ ਆਦਮੀ ਮਰ ਗਿਆ, ਧੀ ਦਾ ਹੱਕ ਨਹੀਂ ਬਣਦਾ ਹੈਗਾ? ਜਦੋਂ ਉਹਨੇ ਬੱਚੇ ਜੰਮੇ ਆ, ਉਹਨੂੰ ਘਰ ਦੇ ਵਿੱਚੋਂ ਬੇਘਰ ਝੂਠੇ ਇਲਜ਼ਾਮ ਲਾ ਕੇ ਕਿਉਂ ਕੱਢਿਆ ਜਾਂਦਾ?
ਕਾਰਨ ਕੀ ਹੈ ਜੀ ਇਹ ਕਾਰਨ ਕੀ ਹੈ?
ਕਾਰਨ ਇਹੋ ਹੀ ਵੀ ਜਿਹੜਾ ਹਿੱਸਾ ਵਾ ਸਾਨੂੰ ਨਾ ਇਹਦਾ ਹਿੱਸਾ ਨਹੀਂ ਦਿੱਤਾ ਜਾਵੇ।
ਹਾਂਜੀ।
ਇੱਕ ਹਿੱਸੇ ਕਰਕੇ ਕੱਢਿਆ ਜਾ ਰਿਹਾ ਵਾ ਵੀ ਜ਼ਮੀਨ।
ਇਹ ਕੁੜੀ ਜਿਹੜੀ ਕੁੜੀ ਰੋਕ ਰਹੀ ਸੀ, ਇਹ ਕੌਣ ਆ ਕੁੜੀ?
ਇਹ ਨਨਾਣ ਆ ਇਹਨਾਂ ਦੀ, ਨਨਾਣਾ ਦਾ ਹੱਕ ਨਹੀਂ ਬਣਦਾ ਹੈਗਾ।
ਹਾਂ, ਨਨਾਣ ਨਨਾਣ ਆਪਣੇ ਪੇਕੇ ਘਰ ਆ ਕੇ ਬੈਠੀ ਹੋਈ ਹੈ।
ਨਨਾਣ ਪੇਕੇ ਘਰ ਆ ਕੇ ਬੈਠੀ ਹੋਈ ਆ ਆਪਣੇ ਸਹੁਰੇ ਛੱਡ ਕੇ। ਇਹਨੂੰ ਕੁੜੀ ਨੂੰ ਘਰੋਂ ਬੇਕਾਰ ਕਰਿਆ ਹੋਇਆ। ਜ਼ਮੀਨ ਤੇ ਵੀ, ਜਿਹੜੀ ਜ਼ਮੀਨ ਵੀ ਇਹੋ ਵਾਹੁੰਦੇ ਆ, ਉੱਤੇ ਵੀ ਕਬਜ਼ਾ, ਹੱਕ ਕੇ ਇਹਦੇ ਘਰ ਵਾਲੇ ਦਾ ਵਾ।
ਉਹ ਤੇ ਵੀ ਕਬਜ਼ਾ ਕਰਕੇ। ਅੱਜ ਕਿਹੜੀ ਜਥੇਬੰਦੀ ਤੁਹਾਡੀ ਆਈ ਹੈ ਇਹਨਾਂ ਨੂੰ ਇਨਸਾਫ ਦਿਵਾਉਣ?
ਤਰਨਾ ਦਲ ਅਰਬਾ ਖਰਬਾ, ਜਥੇਦਾਰ ਰਾਜਾ ਰਾਜ ਸਿੰਘ, ਜਥੇਦਾਰ ਸ਼ੇਰ ਸਿੰਘ ਜੀ।
ਕਿੱਥੋਂ, ਕਿਹੜੇ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਆਏ ਚੰਡੀਗੜ੍ਹ ਕੌਮੀ ਇਨਸਾਫ ਮੋਰਚੇ ਚੋਂ ਆਏ ਹੋਏ ਆ ਜੀ।
ਅੱਛਾ ਜੀ, ਤੁਸੀਂ ਇਸ ਬੱਚੀ ਨੂੰ ਅੱਜ ਇਨਸਾਫ ਦਿਵਾ ਕੇ ਜਾਣਾ ਜੀ?
ਹਾਂਜੀ, ਇੱਥੇ ਖੜੇ ਆ ਜੀ, ਹੱਕ ਸੱਚ ਤੇ ਖੜੇ ਆ। ਜਿੱਥੇ ਨਜਾਇਜ਼ ਧੱਕਾ ਹੁੰਦਾ ਉੱਥੇ ਦੇ ਰਹੇ ਆ ਪਹਿਰਾ। ਜਿੱਥੇ ਧੀਆਂ ਨਾ ਹੁੰਦਾ ਉੱਥੇ ਧੀਆਂ ਚਾਹੀਦੀਆਂ, ਵਸਾ ਕੇ ਆਈਦੀਆਂ, ਹੱਕ ਦੇ ਕੇ ਆਈਦਾ।
ਠੀਕ ਹੈ, ਇਹਨੂੰ ਬਿਠਾ ਕੇ ਜਾਓਗੇ ਜੀ ਕੁੜੀ ਨੂੰ ਘਰੇ?
ਹਾਂਜੀ ਜੀ, ਬਿਠਾ ਕੇ ਜਾਵਾਂਗੇ ਜੀ।
ਇਨਸਾਫ ਦਿਵਾਉਣਾ ਹੈ ਤੁਹਾਨੂੰ ਕਾਹਦੇ ਵਾਸਤੇ ਇਹ ਤੁਹਾਡੇ ਨਾਲ ਕਾਹਦੇ ਵਾਸਤੇ?
ਬਾਬਾ ਜੀ, ਇਹ ਸਾਰੇ ਪਾਸੇ ਸਾਰੇ ਪਾਸੇ ਗਏ ਨੇ, ਸੁਣ ਲਓ ਗੱਲ ਜੀ, ਥਾਣੇ ਸਾਰੇ ਪਾਸੇ, ਕਚਹਿਰੀਆਂ 'ਚ, ਜੱਜ ਕੋਲ ਵੀ ਗਏ ਨੇ।
ਇਹਨਾਂ ਦੇ ਨਾਂ ਮਤਲਬ ਇਹਨਾਂ ਨੇ ਕਰਾਈ ਇੰਤਕਾਲ, ਇੰਤਕਾਲ ਕੁੜੀ ਨੇ ਰੋਕਤਾ ਜੀ, ਟੁੱਟ ਗਿਆ ਜੱਜ ਨੇ। ਇਹਨਾਂ ਦੇ ਇਹਦੇ ਘਰ ਵਾਲੇ ਦੇ ਨਾਂ ਖੜਾ ਸਾਰਾ ਕੁਝ, ਜ਼ਮੀਨ, ਘਰ, ਉਹ ਕੁੜੀ ਆ ਉਹਦੇ ਪਰ ਪਰ ਚਾਰ ਸਾਲ ਦੀ, ਇਹ ਧੱਕੇ ਨਾਲ ਬਾਹਰ ਕੱਢੀ ਹੋਈ ਹੈ, ਦੱਸੋ ਕਿੱਥੇ ਜਾਵੇ? ਬਸ ਸਾਨੂੰ ਆ ਕਹਿੰਦਾ ਜੋ ਮਰਜ਼ੀ ਇਨਸਾਫ ਜਿਹੜਾ ਬਣਦਾ ਉਹ ਕਰਦਾ, ਸਰਪੰਚ ਕਰ ਦੇਵੇ।
ਠੀਕ ਹੈ ਜੀ।
ਅਸੀਂ ਤਾਂ ਹੀ ਉਹਨਾਂ ਜੇ ਪੁਲਿਸ ਕੋ ਕਰਦੀ ਨਹੀਂ ਭਾਈ, ਅਸੀਂ ਤਾਂ ਆਉਣੇ ਆ।
ਇਹ ਤੁਹਾਡੇ ਨਾਲ ਕਾਹਤੋਂ ਹੱਥੋਂ ਪਾਈ ਕਰਦੇ ਆ?
ਸਾਡੇ ਨਾਲ ਅਸੀਂ ਉਹਨੂੰ ਕਹੇ ਬੰਦੇ ਨਾਲ ਬੰਦਾ ਗੱਲ ਕਰੋ, ਵਿੱਚ ਬੁੜੀਆਂ ਦੇ ਜਾ ਕੇ ਹੱਥੋਂ ਪਾਈ ਕਰਦੇ ਸੀ, ਤਾਂ ਅਸੀਂ ਉਹਨੂੰ ਰੋਕਦੇ ਵੀ ਪਰੇ ਰਹਿ।
ਆਇਆ ਸੀ ਹੁਣ
ਉਹ ਜਥੇਦਾਰ ਨੂੰ ਸਾਡੇ ਨੂੰ ਗਲਤ ਬੋਲਿਆ ਨਾ, ਇਹਨਾਂ ਦਾ ਪ੍ਰਾਹੁਣਾ ਪ੍ਰਾਹੁਣਾ ਰਸ ਘਰੇ ਰਹਿੰਦਾ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹਨੂੰ ਯਾਰ।
ਕੌਣ ਬੰਦਾ ਜੀ ਉਹ? ਉਰੇ ਕਾਹਤੋਂ ਰਹਿੰਦਾ ਜੀ?
ਬਸ ਪੈਸੇ ਖਾਣ ਨੂੰ ਲਿਮਟ ਕਰਾਈ ਹੈ, ਪੰਜ ਛੇ ਲੱਖ ਦੀ ਲਿਮਟ ਕਰਾ ਕੇ ਖਾ ਕੇ ਕਢਾ ਕੇ ਪੈਸੇ। ਇੱਕ ਮਿੰਟ, ਪ੍ਰਾਹੁਣਾ ਉਹ ਮੁੰਡਾ ਇਹਨਾਂ ਦਾ ਘਰ ਵਾਲਾ ਮਰਿਆ ਹੋਇਆ, ਠੀਕ ਆ, ਇਹ ਕਰਾਉਂਦੇ ਵਿੱਚ ਮਸੀਜਾ ਉੱਥੇ ਹਸਪਤਾਲ 'ਚ।
ਅੰਦਰ ਜਿਹੜੀ ਲੇਡੀਜ਼ ਬੈਠੀ ਸੀ ਬਜ਼ੁਰਗ, ਉਹ ਕੌਣ ਸੀ?
ਉਹ ਇਹਨਾਂ ਦੀ ਨਾਨੀ ਆ, ਦਸ ਤੀਜੇ ਪਾਸੇ ਬਿਠਾਈ ਹੋਈ ਆ।
ਨਾਨੀ ਦਾ ਕੀ ਹੱਕ ਬਣਦਾ ਜੀ ਅੰਦਰ ਬਿਠਾਉਣ?
ਬਸ ਸਾਰਾ ਕੁਝ ਬਾਈ ਇਹਨਾਂ ਨੇ।
ਬਾਹਰੋਂ ਜਿੰਦੇ ਲਾ ਰੱਖੇ।
ਜਦੋਂ ਜਦੋਂ ਮੁੰਡਾ ਬੰਦਾ ਮਰਿਆ, ਉਹ ਜੱਜ ਵੀ ਇੰਨਾ ਬੇਵਕੂਫ ਨਹੀਂ ਹੈਗਾ ਵੀ ਜੱਜ ਉਹੀ ਜ਼ਮਾਨਤ ਦੇ ਦੂ। ਉਹਨੇ ਦੇਖਿਆ ਸਾਰਾ ਕੁਝ ਤਾਂ ਹੀ ਜ਼ਮਾਨਤ ਦਿੱਤੀ ਕੁੜੀ ਨੂੰ, ਨਹੀਂ ਕਤਲ ਦੇ ਕੇਸ 'ਚ ਕਿਹੜਾ ਕਹਿੰਦਾ ਜ਼ਮਾਨਤ ਹੋ ਜਾਂਦੀ ਆ? ਕੋਈ ਬੰਦਾ ਕਹਦੇ ਵੀ ਜ਼ਮਾਨਤ ਹੋ ਜੂਵੇ, ਜਿਹੜਾ ਉਹ ਕਹਿੰਦਾ ਉਹ ਕਰ ਦਾਂਗੇ। ਇਹ ਕੁੜੀ ਨਾਲ ਧੱਕਾ ਹੋ ਰਿਹਾ ਜੀ, ਇਹਨੂੰ ਇਨਸਾਫ ਚਾਹੀਦਾ। ਆਪਾਂ ਕਹਿੰਦੇ ਸਾਰਿਆਂ ਦਾ ਸੰਯੋਗ ਨਾਲ ਇਹਨੂੰ ਇਨਸਾਫ ਦਿੱਤਾ ਜਾਵੇ ਜੀ।
ਭੈਣੇ, ਕੀ ਹੋਇਆ ਇਹ ਜਿਹੜਾ ਅੱਜ ਹੂੰ
ਘਰ ਵਾਲੇ ਤੰਗ ਕਰਦੇ ਸੀ ਜਿਉਂਦੇ ਜੀ ਇਹਨੇ ਮੁਕੱਦਮਾ ਸਾਡੇ ਲਈ ਕੇਸ ਦੇ ਵਾਰੰਟ ਨੇ ਜਿਉਂਦੇ ਜੀ ਨੇ ਮੇਰੇ ਭਾਈ ਤੇ ਮੁਕੱਦਮਾ ਲਾਇਆ। ਉਹ ਤੇ ਹਾਂ, ਉਹਤੇ ਗਈ ਹੈ ਥਾਣੇ ਦੇ ਵਿੱਚ।
ਭਰਜਾਈ ਹੈ ਤੁਹਾਡੀ ਇਹ? ਕੀ ਹੂੰ
ਮੇਰੇ ਭਾਈ ਨੂੰ ਤਾਂ ਥਾਣੇ 'ਚ ਧਮਕਾਇਆ ਗਿਆ, ਉਹ ਨੇ ਧਮਕਾਇਆ। ਇਹਨੇ ਆਉਣ ਸਾਰ ਫੋਨ ਕੀਤਾ ਮੇਰੇ ਲਈ ਵੀਡੀਓ ਕੋਈ ਪਾਜੀ ਫੋਨ ਚ ਇਹਨੇ ਭਰਜਾਈ ਨੂੰ ਫੋਨ ਕਰ ਰਹੀ ਹੈ, ਕਹਿੰਦੀ ਮੈਂ ਸਰਪੇ ਪੀ ਕੇ ਮਰੂੰ।
ਹੂੰ ਹੂੰ ਭੈਣੇ, ਤੁਹਾਡੀ ਭਰਜਾਈ ਇਲਜ਼ਾਮ ਲਾ ਰਹੀ ਹੈ, ਕਹਿੰਦੀ ਵੀ ਮੈਨੂੰ ਘਰੋਂ ਕੱਢਤਾ, ਮੇਰੇ ਘਰ ਤੇ ਕਬਜ਼ਾ, ਜ਼ਮੀਨ ਤੇ ਕਬਜ਼ਾ ਕਰ।
ਨਹੀਂ ਘਰ ਇੱਕ ਮਿੰਟ ਵੀ ਸਾਡੇ ਸਾਡੇ ਵੀਡੀਓ ਕਲਿੱਪ ਆ, ਆਪ ਭੱਜੀ ਆ। ਮੇਰੇ ਭਾਈ ਨੂੰ ਜਦੋਂ ਰੋਕਾ ਆ ਗਿਆ ਨਾ ਥਾਣੇ 'ਚ, ਸਾਰਾ ਪਿੰਡ ਗਵਾਹ, ਥਾਣੇ ਵਿੱਚ ਰੋਕਾ ਗਿਆ, ਉਹਦੀ ਰੋਕ ਥਾਣੇ ਵਾਲੇ ਨੇ ਭਜਾਤੀ।
ਹੂੰ
ਇਹ ਸਾਰਾ ਪਿੰਡ ਇੱਕ ਮਹੀਨਾ ਭੱਜੇ ਰਹੇ ਨੇ, ਅਸੀਂ ਧਰਨਾ ਲਾ ਕੇ ਚੁਕਵਾਈ ਤੀ।
ਅੱਛਾ ਜੀ। ਹੂੰ ਨਾਮ ਹੈ ਕੀ?
ਮੈਂ ਸੁਖਵਿੰਦਰ ਹੈ ਜੀ।
ਇੱਥੇ ਦੇ ਰਹਿਣ ਵਾਲੇ ਹੋ?
ਮੈਂ ਧੰਦੀਵਾਲ ਤੋਂ ਜੀ।
ਇਹ ਜ- ਜਿਹੜਾ ਇਹ ਰੌਲਾ ਜੀ, ਅੱਜ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਨੇ, ਇਹ ਜਿਹੜੀ ਕੁੜੀ ਹੈਗੀ, ਇਹ ਕੁੜੀ ਕੀ ਲੱਗਦੀ ਹੈ ਤੁਹਾਡੀ?
ਹਾਂਜੀ, ਮੇਰੇ ਸਾਲੇ ਹਾਰ ਲੱਗਦੇ ਜੀ ਉਹ।
ਤੁਹਾਡੀ ਸਾਲੇ ਹਾਰ ਜੀ। ਇਹ ਕੀ ਰੌਲਾ ਕੀ ਅੱਜ ਘਰੇ ਬੈਠੀ ਇਹ ਨਿਹੰਗ ਸਿੰਘ ਜਥੇਬੰਦੀਆਂ ਕਹਿੰਦੇ ਨੇ ਕਿ ਇਹਨੂੰ ਘਰੇ ਬਿਠਾਉਣ ਆਇਆ ਸੀ?
ਹਾਂਜੀ ਸਰ, ਇਹਦਾ ਹੁਣ ਇਹਨਾਂ ਨੂੰ ਪਤਾ ਹੋਈ ਕਿਵੇਂ ਆ। ਨਾਨਾ ਨਾਨੀ ਨੇ ਮੁੰਡਾ ਪਾਲਿਆ ਜੀ, ਇੱਕ ਸਾਲ ਦਾ ਸੀਗਾ ਜੀ।
ਹਾਂ,
ਇੱਕ ਸਾਲ ਦਾ ਮੁੰਡੇ ਦੀ ਰੇਹੜੀ ਡੈਥ ਹੋ ਗਈ ਸੀ, ਇਹ ਨਾਨਾ ਨਾਨੀ ਨੇ ਪਾਲਿਆ, ਇਹਨੂੰ ਘਰੋਂ ਕੱਢ ਬਾਹਰੇ ਕੱਢੀ ਗਈ ਹੈ। ਹੁਣ ਆਹ ਦੇਖੋ, ਕੁੱਟ ਮਾਰ ਕੇ ਸਾਰਾ ਕੁਛ ਬਾਹਰੇ ਕੱਢਤਾ ਜੀ। ਇਹ ਇਹ ਅੰਦਰ ਬੈਠੀ ਸੀ, ਇਹਨਾਂ ਦੇ ਪਾਲਿਆ ਜੀ ਇਹਨਾਂ ਨੇ ਸੀ ਬੱਚਾ ਜੀ ਉਹ।
ਇਹ ਅੰਦਰ ਬਿਠਾ ਕੇ ਨਾਨੀ ਜੀ? ਅੱਛਾ ਜੀ, ਅੱਛਾ ਜੀ।
ਇਹ ਇੱਕ ਸਾਲ ਦਾ ਬੱਚਾ ਪਾਲਿਆ ਸੀ ਇਹਨਾਂ ਨੇ। ਹੁਣ ਆਹ ਦੇਖੋ, ਇਹ ਪਹਿਲਾਂ ਕੁੱਟ-ਕੁੱਟ ਕੇ ਪਹਿਲਾਂ ਘਰੋਂ ਕੱਢਤੇ, ਹੁਣ ਫੇਰ ਘਰੋਂ ਕੱਢ
ਬਾਈ ਇਹ ਜਿੰਦੇ ਫਿਰ ਕਾਹਤੋਂ ਲਾ ਰੱਖੇ ਸੀ ਬਾਹਰੇ? ਦੋਨੇ ਗੇਟਾਂ ਦੇ ਜਿੰਦੇ ਲੱਗੇ ਹੋਏ ਸੀ ਬਾਹਰੋਂ,
ਜਿੰਦੇ ਫਿਰ ਇਹ ਰਹਿੰਦੇ ਨੇ, ਹੁਣ ਇਹ ਆ ਕੇ ਕਬਜ਼ਾ ਕਰਦੇ ਜੀ ਧੱਕੇ ਨਾਲ ਜੀ ਇਹ।
ਤਾਂ ਜਿੰਦੇ ਲਾ ਰੱਖੇ ਸੀ।
ਹਾਂਜੀ
ਤੇ ਹੁਣ ਉਹ ਜਿਹੜੀ ਲੜਕੀ ਹੈ ਤੁਹਾਡੀ ਸਾਲੇ ਹਾਰ, ਉਹ ਕਹਿੰਦੀ ਵੀ ਮੇਰਾ ਹੱਕ ਦੱਬ ਰੱਖਿਆ ਇਹਨਾਂ ਨੇ, ਵੀ ਮੈਂ ਤਾਂ ਕਰ।
ਸਰ, ਹੱਕ ਉਹਦਾ ਹੱਕ ਹੀ ਨਹੀਂ ਹੈਗਾ ਜੀ। ਉਹ ਕੁੜੀ ਕੁੜੀ ਦੇ ਨਾਂ ਆਈ ਜਿਹੜਾ ਹੈਗਾ ਉਹਨੂੰ ਦੇਵਾਂਗੇ ਅਸੀਂ ਕੁੜੀ ਨਾਲ।
ਹੂੰ ਹੂੰ ਜਿਹੜੀ ਕੋਈ ਜਥੇਬੰਦੀ ਆਈਆਂ ਨੇ, ਤੁਸੀਂ ਇਹਨਾਂ ਨਾਲ ਗੱਲ ਕੀਤੀ ਕੋਈ?
ਨਹੀਂ, ਸਾਡੇ ਨਾਲ ਕੋਈ ਗੱਲ ਸਾਨੂੰ ਦੱਸੀ ਨਹੀਂ, ਉਸ ਗੱਲ ਹੀ ਨਹੀਂ ਸਾਡੇ ਨਾਲ ਹੋਈ।
ਹਾਂ,
ਜੇ ਸਾਡੇ ਨਾਲ ਗੱਲ ਬੈਠ ਕੇ ਕਰਨ ਫੇਰ ਹੀ ਹੋਊਗੀ, ਸਾਨੂੰ ਤਾਂ ਪਤਾ ਨਹੀਂ ਲੱਗਿਆ ਇਸ ਚੀਜ਼ ਦਾ ਜੀ।
ਕੋਈ ਆਪਸੀ ਤੁਹਾਡਾ ਨਿਬੜ ਸਕਦਾ ਕੋਈ ਸਮਝੌਤਾ ਕੋਈ ਕਿਸੇ ਤਰ੍ਹਾਂ?
ਨਹੀਂ, ਕੋਈ ਗੱਲ ਨਹੀਂ ਹੋਈ ਹੈ ਜੀ।
ਹੋਈ ਨਹੀਂ ਗੱਲ ਕੋਈ?
ਨਾ ਜੀ।
ਹੁਣ ਕਿਵੇਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੋ ਤੁਹਾਡੇ ਇਹ, ਤੁਸੀਂ ਉਰੀ ਰਹਿੰਦੇ ਹੋ ਜਾਂ ਤੁਸੀਂ ਆਪਦੇ ਪਿੰਡ ਰਹਿੰਦੇ ਹੋ?
ਨਹੀਂ, ਮੈਂ ਤਾਂ ਪਿੰਡ ਰਹਿੰਦਾ ਜੀ, ਇਹ ਨਾਨਾ ਨਾਨੀ ਦੇ ਉਹਦੀ ਭੈਣ ਉਰੇ ਰਹਿੰਦੇ ਨੇ ਜੀ।
ਤੁਹਾਡੀ ਮਿਸਿਜ ਵੀ ਉਰੀ, ਮੰਨ ਲਓ ਉਰੀ ਸੀਗੇ ਜੀ, ਉਹ ਵੀ ਉਰੀ ਰਹਿ ਰਹੇ ਨੇ ਜੀ, ਦੇਖ ਰੇਖ ਕਰਦੇ ਨੇ ਜੀ।
ਹਾਂ ਹਾਂਜੀ ਹਾਂਜੀ, ਉਹ ਨਾਨਾ ਨੇ ਇਹਨੇ ਨਾਨੀ ਦੇਖ, ਹਾਂਜੀ, ਉਹ ਦੇਖ ਰੇਖ ਕਰਦੇ ਨੇ ਨਾਨੀ ਦੀ। ਹਾਂਜੀ।
ਹੁਣ ਕਿਵੇਂ ਬਾਈ ਮਸਲਾ ਕੀ ਲੱਗਦਾ ਤੁਹਾਨੂੰ, ਨਿਬੜ ਸਕਦਾ ਕੋਈ ਮਸਲਾ ਹੈ ਕਿਸੇ ਹਿਸਾਬ ਨਾਲ?
ਇਹ ਤਾਂ ਹੁਣ ਬੈਠ ਕੇ ਪਤਾ ਲੱਗੂ, ਐਂ ਤਾਂ ਕੁਛ ਨਹੀਂ ਪਤਾ ਲੱਗਦਾ ਜੀ।
ਕੋਈ ਪ੍ਰਸ਼ਾਸਨ ਨਾਲ ਗੱਲਬਾਤ ਤੁਸੀਂ ਕਿਸੇ ਤਰ੍ਹਾਂ ਦੀ ਕਰੀ ਹੈ?
ਪ੍ਰਸ਼ਾਸਨ ਨਾਲ ਸਹੀ ਕੀਤੇ, ਕੋਈ ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ ਜੀ, ਪ੍ਰਸ਼ਾਸਨ ਦੇ ਨਾਲ ਹੀ ਸਾਥ ਦੇ ਰਿਹਾ ਜੀ ਸਾਰੇ। ਹਾਂਜੀ।
ਤਲਖੀ ਵੀ ਹੋਈ ਹੈ, ਤੁਹਾਡੇ ਤੇ ਇਲਜ਼ਾਮ ਵੀ ਲਾ ਰਹੇ ਨੇ, ਕਹਿੰਦੇ ਸਾਡੇ ਨਾਲ ਸਾਡੇ ਉੱਤੇ ਹੱਥ ਚੱਕਣ ਦੀ ਕੋਸ਼ਿਸ਼ ਕੀਤੀ ਤੁਸੀਂ।
ਕਦੋਂ ਜੀ?
ਆ ਹੁਣ ਕਹਿੰਦੇ ਨਿਹੰਗ ਸਿੰਘ ਕਹਿੰਦੇ ਵੀ ਸਾਡੇ ਉੱਪਰ ਕਹਿੰਦੇ ਹੱਥ ਚੱਕਣ ਦੀ।
ਨਹੀਂ ਸਰ, ਕੋਈ ਹੱਥ ਨਹੀਂ ਚੱਕਿਆ ਜੀ, ਇਹ ਸਭ ਫਾਲਤੂ ਦੇ ਇਲਜ਼ਾਮ ਲਾ ਰਹੇ ਜੀ ਝੂਠੇ। ਇਹ ਕੰਧਾਂ ਟੱਪ ਕੇ ਗਏ ਹੋਏ, ਕੈਮਰੇ ਦੇਖ ਸਕਦੇ ਹੋ ਘਰੇ ਵਿੱਚ।
ਹਾਂਜੀ, ਮੇਰਾ ਨਾਮ ਸੁਖਰਾਮ ਸਿੰਘ ਸੋਨੀ, ਮੈਂਬਰ ਸੰਦੋਲੀ ਖੁਰਦ।
ਸਾਹਿਬ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ? ਮੈਂਬਰ ਹੋ ਮੌਜੂਦਾ?
ਹਾਂਜੀ ਹਾਂਜੀ ਹਾਂ, ਮੌਜੂਦਾ।
ਮੈਂਬਰ ਸਾਹਿਬ, ਇਹ ਤੁਹਾਡੇ ਪਿੰਡ ਦੇ ਵਿੱਚ ਅੱਜ ਕੁਝ ਜਥੇਬੰਦੀਆਂ ਆਈਆਂ ਨੇ ਲੜਕੀ ਨੂੰ ਇਨਸਾਫ ਦਿਵਾਉਣ, ਕੀ ਮੈਟ ਮਸਲਾ ਕੀ ਹੋਇਆ?
ਇਹ ਮਸਲਾ ਮਹਾਰਾਜ ਇਹ ਜੀ ਇਹ ਇਹ ਇਨਸਾਫ ਮਿਲਣਾ ਚਾਹੀਦਾ ਹੈ। ਉਹ ਪਾਰਟੀ ਇਹ ਗਲਤ ਫਹਿਮੀ ਦੇ ਵਿੱਚ ਆ, ਇਹ ਵਸੀਅਤ ਕਰਾਈ ਗਈ ਹੈ। ਮੁੰਡਾ ਡੀਐਮਸੀ ਲੁਧਿਆਣੇ 'ਚ ਦਾਖਲ ਪਿਆ ਸੀ, ਜਦੋਂ ਕੁੜੀ ਦੀ ਉੱਥੇ ਗਈ ਆ ਉਹਨੂੰ ਮਿਲ ਨਹੀਂ ਦਿੱਤਾ ਉਹਦੀ ਬੇਟੀ ਨੂੰ ਨਾ ਉਹਨੂੰ। ਇਹ ਇਨਸਾਫ ਮਿਲਣਾ ਚਾਹੀਦਾ ਪਾਰਟੀ ਨੂੰ, ਇਹ ਜਾਣ ਕੇ ਮਰਵਾਇਆ ਜੀ।
ਹੂੰ ਇਹ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ। ਇਹ ਜਿਹੜੀ ਕੁੜੀ ਅੱਜ ਆਪਦੇ ਘਰੇ ਆ ਕੇ ਬੈਠੀ ਹੈ, ਤੁਹਾਨੂੰ ਲੱਗਦਾ ਵੀ ਜੈਨੂਨ
ਹਾਂਜੀ ਹਾਂ, ਉਹਨੂੰ ਜੈਨੂ ਹੈ ਜੀ। ਹਾਂ, ਮਾਲਕ ਨਹੀਂ ਹੈ। ਕੁੜੀ ਨਿੱਕੀ ਬੱਚੀ ਚਾਰ ਸਾਲ ਦੀ ਬੱਚੀ ਆ, ਉਹ ਰੁਲਦੀ ਫਿਰਦੀ ਹੈ।
ਕੌਣ ਧੱਕਾ ਕਰ ਰਿਹਾ ਇਹਦੇ ਨਾਲ?
ਹਾਂ ਧੱਕਾ, ਹਾਂਜੀ ਹਾਂ, ਇਹ ਸੁਖਵਿੰਦਰ ਸਿੰਘ ਜੀ ਪ੍ਰਾਹੁਣਾ ਇਹਨਾਂ ਦਾ, ਮੇਰੇ ਗੁਰਪ੍ਰੀਤ ਕੁੜੀ ਇਹਨਾਂ ਦੀ, ਠੀਕ ਆ ਇੱਕ।
ਕੌਣ ਕਰ ਰਿਹਾ ਧੱਕਾ? ਅੱਛਾ ਜੀ, ਉਹ ਪ੍ਰਾਹੁਣਾ ਜੀ ਉਹ।
ਹਾਂਜੀ ਹਾਂ, ਉਹ ਘਰ ਵਾਲੀ ਇਹਨਾਂ ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂ,
ਕੀ ਲੱਗਦਾ ਜੋ ਕੁੜੀ ਅੱਜ ਬੈਠੀ ਹੈ ਉਹ ਸਹੀ ਬੈਠੀ ਹੈ?
ਹਾਂਜੀ, ਜਿਹੜੀ ਚਾਰ ਸਾਲ ਦੀ ਬੱਚੀ ਹੈ ਜੀ ਉਹ ਬੈਠ- ਉਹਨੂੰ ਸਭ ਉਹ ਆਪਦੀ ਉਹ ਚਾਹੀਦੀ ਜੀ।
ਪਿੰਡ ਦੀ ਆ, ਖੜ ਜਾਣਗੇ।
ਹਾਂ ਹਾਂਜੀ
ਹੱਕਦਾਰ ਨੇ ਜੀ।
ਇੰਨਾ ਨਹੀਂ ਕਰਨਾ ਚਾਹੀਦਾ,
ਹਾਂ,
ਉਹ ਨ- ਨਣਦ ਤੇ ਨਣਦੋਈਆ ਵੀ ਉਹਨੇ ਮੌਜੂਦ ਆਏ ਨੇ, ਉਹ ਕਹਿੰਦੇ ਵੀ ਸਾਡਾ ਹੱਕ ਬਣਦਾ, ਇਹਨਾਂ ਨੇ ਪਾਲਿਆ ਪਲੋਸਿਆ ਤੇ ਮੁੰਡਾ, ਕਹਿੰਦੇ ਉਹ ਕਹਿੰਦੇ ਵੀ ਮੁੰਡਾ ਪਾਲਿਆ ਪਲੋਸਿਆ ਦੀ, ਕਹਿੰਦੇ।
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਇਹ ਤਾਂ ਹੁਣ ਬੈਨੀ ਕਹਿੰਦੇ ਨੇ ਜੀ ਦਾ, ਠੀਕ ਹੈ ਜੀ, ਉਹ ਕਹਿ ਰਹੇ ਨੇ ਜੀ ਉਹ ਸਹੀ ਨਹੀਂ। ਹਾਂਜੀ ਹਾਂ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.